ਭਾਈ ਅਮਰਤਪਾਲ ਸਿੰਘ ਦੇ ਵੱਲੋਂ ਸੌਂ ਚੁੱਕ ਲਈ ਗਈ ਹੈ ਆਖਰਕਾਰ ਭਾਈ ਅਮਰਤਪਾਲ ਸਿੰਘ ਨੇ ਸੌਂ ਚੁੱਕ ਲਈ ਜਿਸ ਚੀਜ਼ ਦਾ ਇੰਤਜ਼ਾਰ ਸੀ ਉਹ ਮੁਕੰਮਲ ਹੋ ਚੁੱਕੀ ਹੈ ਭਾਈ ਅਮਰਤਪਾਲ ਸਿੰਘ ਹੁਣ ਯਕੀਨੀ ਤੌਰ ਦੇ ਉੱਤੇ ਐਮਪੀ ਅਖਵਾਏ ਜਾ ਰਹੇ ਨੇ ਉਹਨਾਂ ਦੇ ਸਟੇਟਸ ਵਿੱਚ ਵੀ ਇਜ਼ਾਫਾ ਹੋ ਗਿਆ ਉਹਨਾਂ ਦੇ ਨਾਲ ਗੱਡੀਆਂ ਦੀਆਂ ਖਤਾਰਾਂ ਵਧ ਗਈਆਂ ਸਿਕਿਉਰਿਟੀ ਵਾਲੀਆਂ ਗੱਡੀਆਂ ਉਹਨਾਂ ਦੇ ਨਾਲ ਜੁੜ ਗਈਆਂ ਉਹਨਾਂ ਨੂੰ ਇੱਕ ਕਾਲੇ ਰੰਗ ਦੀ ਸਫਾਰੀ ਗੱਡੀ ਜਿਹੜੀ ਹੈ ਉਹ ਦੇ ਦਿੱਤੀ ਗਈ ਪਰ ਇਹ ਸਭ ਕੁਝ ਕਿਸ ਤਰ੍ਹਾਂ ਹੋਇਆ ਇਸ ਦੇ ਉੱਤੇ ਅਟਾਰਨੀ ਜਸਪ੍ਰੀਤ ਸਿੰਘ ਜਿਹੜੇ ਨੇ ਜਿਹੜੇ ਭਾਈ ਅਮਰਿਤਪਾਲ ਸਿੰਘ ਦਾ ਮੈਟਰ ਜਿਹੜਾ ਆ ਉਹ ਅਮਰੀਕਾ ਦੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਦੇ ਕੋਲ ਚੁੱਕਰੇ ਸੀ ਉਹਨਾਂ ਦੇ ਵੱਲੋਂ ਕੁਝ ਬਿਆਨ ਜਾਰੀ ਕੀਤੇ ਗਏ ਨੇ ਉਹਨਾਂ ਨੇ ਕਿਹਾ ਆ ਕਿ ਜਿਸ ਤਰ੍ਹਾਂ ਭਾਈ ਅਮਰਿਤਪਾਲ ਸਿੰਘ ਜਿਹੜੇ ਲਿਆਂਦੇ ਗਏ ਸੋਚਕਾਉਣ ਵਾਸਤੇ ਉਹ ਹੈਰਾਨੀਜਨਕ ਹੈ ਜਿਹੜਾ ਪ੍ਰੋਟੋਕਾਲ ਉਸ ਵੇਲੇ ਨਿਭਾਇਆ ਜਾ ਰਿਹਾ ਸੀ ਉਹ ਹੈਰਾਨੀਜਨਕ ਹੈ ਕਿ ਭਾਈ ਅਮਰਿਤਪਾਲ ਸਿੰਘ ਨੇ ਇਹੋ ਜਿਹਾ ਕਰ ਕੀ ਦਿੱਤਾ ਜੇ ਸਹਾਰ ਦੇ ਉੱਤੇ ਪਹਿਲੀ ਗੱਲ ਤਾਂ ਉਹਨਾਂ ਦੇ ਉੱਤੇ NSA ਲਗਾਈ ਗਈ ਉਸ ਤੋਂ ਬਾਅਦ ਇੰਨੀ ਜ਼ਿਆਦਾ ਟਾਈਟ ਸਿਕਿਉਰਿਟੀ ਦੇ ਵਿੱਚ ਭਾਈ ਅਮਰਤਪਾਲ ਸਿੰਘ ਨੂੰ ਉੱਥੇ ਲਿਆਉਣ ਦਾ ਮਤਲਬ ਕੀ ਸੀ ਕਿ ਸਹਾਰ ਦੇ ਉੱਤੇ ਭਾਈ ਅਮਰਤਪਾਲ ਸਿੰਘ ਨੂੰ ਇੰਨੀ ਟਾਈਟ ਸਿਕਿਉਰਿਟੀ ਦੇ ਵਿੱਚ ਸੌਂਚ ਕੰਡ ਲਿਆਂਦਾ ਗਿਆ ਜਦਕਿ ਲੋਕਾਂ ਨੇ ਐਡਾ ਵੱਡਾ ਮਾਰਜਨ ਦੇ ਕੇ ਉਹਨਾਂ ਨੂੰ ਫਤਵਾ ਦਿੱਤਾ ਹੈ ਤੇ ਭਾਈ ਅਮਰਿਤਪਾਲ ਸਿੰਘ ਜਿਹੜੇ ਨੇ ਉਹ ਜਿੱਤੇ ਨੇ ਖਡੂਰ ਸਾਹਿਬ ਕੌਨਸਟਿਟੂਐਂਸੀ ਤੋਂ ਇਸ ਆਧਾਰ ਦੇ ਉੱਤੇ ਤੇ ਭਾਈ ਅਮਰਿਤਪਾਲ ਸਿੰਘ ਜਿਹੜੇ ਨੇ ਉਹਨਾਂ ਨੂੰ ਬੜੇ ਸ਼ਾਨੋ ਸ਼ੌਕਤ ਨਾਲ ਉੱਥੇ ਲਿਆਉਣਾ ਚਾਹੀਦਾ ਸੀਗਾ ਪਰ ਉਹਨਾਂ ਨੂੰ ਟਾਈਟ ਸਿਕਿਉਰਿਟੀ ਦੇ ਅਧੀਨ ਉੱਥੇ ਲਿਆਂਦਾ ਗਿਆ ਉਹਨਾਂ ਦੇ ਉੱਤੇ ਐਨਐਸਏ ਲਗਾਈ ਉਸ ਦੀ ਨਖੇਦੀ ਕੀਤੀ ਐਟਰਨੀ ਜਸਪ੍ਰੀਤ ਸਿੰਘ ਨੇ ਔਰ ਵੱਡੀ ਗੱਲ ਇੱਥੋਂ ਤੱਕ ਕਹਿ ਦਿੰਦਾ ਆ ਇਹ ਗੱਲ ਕਿ ਹੁਣ ਅਮਰੀਕਾ ਦੇ ਵੱਡੇ ਮੰਤਰੀਆਂ ਦੇ ਨਾਲ ਮੁਲਾਕਾਤ ਕਰ ਰਹੇ ਨੇ ਉਹ ਇੱਥੋਂ ਤੱਕ ਕਿ ਉਹਨਾਂ ਨੇ ਕਮਲਾ ਹੈਰਿਸ ਨੂੰ ਵੀ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਉਹਨਾਂ ਨੇ ਕਿਹਾ ਕਿ ਅਮਰੀਕਾ ਦੇ ਵੱਡੇ ਵੱਡੇ ਲੀਡਰਾਂ ਨੇ ਇ ਰਸ ਨੇਮੀ ਇਸ ਗੱਲ ਦੀ ਨਖੇਦੀ ਕੀਤੀ ਹੈ ਕਿ ਇਹ ਜੋ ਕੀਤਾ ਇਹ ਗਲਤ ਕੀਤਾ ਉਹਨਾਂ ਨੇ ਅੱਗੇ ਜ਼ਾਹਿਰ ਤੌਰ ਦੇ ਉੱਤੇ ਕਿਹਾ ਹੈ ਕਿ ਉਹਨਾਂ ਦੀ ਪੂਰੀ ਕੋਸ਼ਿਸ਼ ਹੈ ਕਿ ਅਮਰੀਕੀ ਬਿਊਰੋਕ੍ਰੇਸੀ ਦੇ ਵੱਲੋਂ ਜ਼ੋਰ ਪਵਾਇਆ ਜਾਵੇ ਭਾਰਤੀ ਹਕੂਮਤ ਦੇ ਉੱਤੇ ਕਿ ਭਾਈ ਅਮਰਤਪਾਲ ਸਿੰਘ ਨੂੰ ਬਇਜ਼ਤ ਬਰੀ ਕਰ ਦਿੱਤਾ ਜਾਵੇ ਕਿਉਂਕਿ ਉਹਨਾਂ ਨੇ ਐਨਐਸਏ ਲੱਗਣ ਵਾਲਾ ਕੋਈ ਵੀ ਕੰਮ ਨਹੀਂ ਕੀਤਾ ਹੁਣ ਚਰਚਾ ਇਹ ਛਿੜੀ ਪਈ ਹੈ ਕਿ ਕੀ ਹੁਣ ਅਮਰੀਕਾ ਦੇ ਵੱਲੋਂ ਇੱਕ ਲਹਿਦਾ ਪੱਦਰ ਦੇ ਉੱਤੇ ਭਾਰਤ ਦੇ ਉੱਤੇ ਦਬਾਅ ਪਾਇਆ ਜਾਵੇਗਾ ਇਸ ਤੋਂ ਪਹਿਲਾਂ ਗੁਰਪਤਵੰਤ ਪੰਨੂ ਦਾ ਕਥਿਤ ਕਤਲ ਦੀ ਕੋਸ਼ਿਸ਼ ਮਾਮਲਾ ਜਿਹੜਾ ਉਹ ਸੁਰਖੀਆਂ ਦੇ ਵਿੱਚ ਰਿਹਾ ਔਰ ਉਸੇ ਦੇ ਮੱਦੇਨਜ਼ਰ ਅਮਰੀਕਾ ਨੇ ਦਬਾਅ ਥੋੜਾ ਭਾਰਤ ਦੇ ਉੱਤੇ ਪਾਇਆ ਵੀ ਹੈ ਹੁਣ ਉਸ ਤੋਂ ਬਾਅਦ ਕੀ ਹੁਣ ਭਾਈ ਅਮਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਅਮਰੀਕਾ ਜਿਹੜਾ ਆ ਉਹ ਪਾਰਥ ਦੇ ਉੱਤੇ ਦਬਾਅ ਪਾਵੇਗਾ ਸਵਾਲ ਹੁਣ ਇੱਥੇ ਖੜ੍ਹਦੇ ਪਏ ਨੇ ਆਖਰਕਾਰ ਇਸ ਦਾ ਜਵਾਬ ਜਿਹੜਾ ਉਹ ਐਟਰਨੀ ਜਸਪ੍ਰੀਤ ਸਿੰਘ ਦੇ ਬਿਆਨ ਦੇ ਵਿੱਚ ਜ਼ਰੂਰ ਮਿਲ ਜਾਵੇਗਾ ਕੀ ਕੁਝ ਬੋਲੇ ਨੇ ਆਓ ਸੁਣਦੇ ਹਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਤੁਹਾਡਾ ਆਪਣਾ ਜਸਪੀ ਸਿੰਘ ਐਟਰਨੀ ਐਟ ਲਾ ਭਾਈ ਅਮਰਤਪਾਲ ਸਿੰਘ ਜੀ ਜਿਹੜੇ ਕਿ ਮੈਂਬਰ ਪਾਰਲੀਮੈਂਟ ਨੇ ਖਡੂਰ ਸਾਹਿਬ ਤੋਂ ਉਹਨਾਂ ਨੇ 5 ਤਰੀਕ ਨੂੰ ਸੌਂ ਚੱਕੀ ਆ ਇਹਦਾ ਅਸੀਂ ਇੱਥੇ ਸਵਾਗਤ ਕਰਦੇ ਆਂ ਧੰਨਵਾਦ ਕਰਦੇ ਆਂ ਸਪੀਕਰ ਸਾਹਿਬ ਦਾ ਤੇ ਭਾਰਤ ਸਰਕਾਰ ਦਾ ਜਿਨ੍ਹਾਂ ਨੇ ਕਿ ਸੌਂ ਚਕਾਈ ਆ ਉਥੇ ਨਾਲ ਹੀ ਬੜਾ ਦੁੱਖ ਹੋਇਆ ਕਿ ਜਿਸ ਤਰ੍ਹਾਂ ਦੀ ਉਥੇ ਹਿਊਮਨ ਰਾਈਟਸ ਦੀ ਵਾਇਲੇਸ਼ਨ ਜਿਹੜੀ ਆ ਉਹ ਕੀਤੀ ਗਈ ਭਾਈ ਸਾਹਿਬ ਨਾਲ ਜੋ ਵਿਹਾਰ ਕੀਤਾ ਗਿਆ ਉਹ ਇੱਕ ਮੈਂਬਰ ਪਾਰਲੀਮੈਂਟ ਨਾਲ ਦਾ ਕੀ ਜਿਹੜਾ ਇੱਕ ਕੋਈ ਆਮ ਸ਼ਹਿਰੀ ਆ ਉਹਦੇ ਨਾਲ ਵੀ ਇਹੋ ਜਿਹਾ ਵਿਹਾਰ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਉਹਨਾਂ ਨੂੰ ਇਸ ਤਰ੍ਹਾਂ ਟਰੀਟ ਕੀਤਾ ਗਿਆ ਜਿੱਦਾਂ ਕਿ ਉਹ ਬਹੁਤ ਵੱਡੇ ਕ੍ਰਿਮੀਨਲ ਹੋਣ ਉਹਨਾਂ ਨੂੰ ਰਾਤ 1 ਵਜੇ ਠਾਲ ਕੇ ਉਥੋਂ ਲਿਆਂਦਾ ਗਿਆ ਮੀਂਹ ਦੇ ਵਿੱਚ ਤੇ ਪਲੇਨ ਵੀ ਜਿਹੜਾ ਸੀ ਉਹ ਇਦਾਂ ਦਾ ਇਹ ਬਹੁਤ ਜ਼ਿਆਦਾ ਉਥੇ ਉਹਨਾਂ ਨੂੰ ਤੰਗੀ ਹੋਈ ਉਸ ਤੋਂ ਬਾਅਦ ਉਸੇ ਦਿਨ ਸੌਂਚ ਕਾਉਣ ਤੋਂ ਬਾਅਦ ਉਹਨਾਂ ਨੂੰ ਵਾਪਸ ਲੈ ਗਏ ਤੇ ਉਹਨਾਂ ਨੂੰ ਆਪਣੇ ਜਿਹੜੇ ਪਰਿਵਾਰ ਦੇ ਬڑے ਲਿਮਟਿਡ ਬੰਦੇ ਨੇ ਉਹਨਾਂ ਨੂੰ ਮਿਲਣ ਦਾ ਮੌਕਾ ਦਿੱਤਾ ਗਿਆ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਉਥੇ ਮੈਂਬਰ ਪਾਰਲੀਮੈਂਟ ਸੀਗੇ ਉਹਨਾਂ ਨੂੰ ਵੀ ਮਿਲਣ ਦਾ ਮੌਕਾ ਨਹੀਂ ਦਿੱਤਾ ਗਿਆ ਹੋਰ ਤਾਂ ਕਿਹੜੇ ਸਮਰਥਕਾਂ ਨੂੰ ਜਾਂ ਕਿਸੇ ਨੂੰ ਮਿਲਣਾ ਸੀ ਤੇ ਜਿਹੜੀਆਂ ਗੱਡੀਆਂ 'ਚ ਲੈ ਕੇ ਗਏ ਉਹ ਇਸ ਤਰ੍ਹਾਂ ਲੈ ਕੇ ਗਏ ਜਿਵੇਂ ਕਿ ਕੋਈ ਬਹੁਤ ਵੱਡਾ ਵੱਡਾ ਕੋਈ ਮਿਲਟੈਂਟ ਹੋਵੇ ਜਾਂ ਕੋਈ ਗੈਂਗਸਟਰ ਹੋਵੇ ਜਿਹਦਾ ਕਿ ਭੱਜਣ ਦਾ ਡਰ ਹੋਵੇ ਹੁਣ ਤੁਸੀਂ ਹੈਰਾਨੀ ਦੀ ਗੱਲ ਇਹ ਦੇਖੋ ਕਿ ਪਾਰਲੀਮੈਂਟ ਹਾਊਸ ਦੇ ਵਿੱਚ ਇਸ ਤਰ੍ਹਾਂ ਲੈ ਕੇ ਗਏ ਵੀ ਜੇਕਰ ਤੇ ਇਹਦਾ ਨਾਮ ਲੈ ਕੇ ਗਏ ਤਾਂ ਉਹਨਾਂ ਨੇ ਉੱਤਰ ਕੇ ਭੱਜ ਜਾਣਾ ਹੁਣ ਜੇ ਉਹਨਾਂ ਨੂੰ ਨਾਰਮਲ ਪ੍ਰੋਲ ਦੇ ਦਿੰਦੇ ਤੇ ਉਹ ਆਪ ਹੀ ਆ ਜਾਂਦੇ ਤੇ ਇੱਕ ਜਿਹੜਾ ਮੈਂਬਰ ਪਾਰਲੀਮੈਂਟ ਆ ਉਹਨੇ ਸੋਚ ਆ ਕੇ ਜਿੱਥੋਂ ਆਏ ਸੀ ਉੱਥੇ ਵਾਪਸ ਜਾਣਾ ਹੀ ਸੀ ਪਰ ਇਸ ਤਰ੍ਹਾਂ ਦਾ ਜਿਹੜਾ ਵਿਹਾਰ ਕੀਤਾ ਗਿਆ ਕਹਿਣ ਨੂੰ 4 ਦਿਨ ਦੀ ਪ੍ਰੋਲ ਪਰ ਇੱਕ ਦਿਨ ਦੇ ਅੰਦਰ ਅੰਦਰ ਉਹਨਾਂ ਨੂੰ ਜਿਸ ਤਰੀਕੇ ਨਾਲ ਵਾਪਸ ਲਜਾਇਆ ਗਿਆ ਇਹ ਜਿੱਥੇ ਕਿ ਮਨੁੱਖੀ ਅਧਿਕਾਰਾਂ ਦੀ ਕੋਰ ਲੰਘਣਾ ਉਥੇ ਨਾਲ-ਨਾਲ ਬਹੁਤ ਹੀ ਜ਼ਿਆਦਾ ਨਿੰਦਣਯੋਗ ਆ ਤੇ ਸ਼ੋਅ ਕਰਦਾ ਕਿ ਕਿਸ ਤਰ੍ਹਾਂ ਦਾ ਵਿਹਾਰ ਜਿਹੜਾ ਉਹ ਉਥੇ ਆਮ ਨਾਗਰਿਕਾਂ ਨਾਲ ਸਿੱਖਾਂ ਨਾਲ ਤੇ ਇੱਕ ਮੈਂਬਰ ਪਾਰਲੀਮੈਂਟ ਦੇ ਨਾਲ ਕੀਤਾ ਜਾਂਦਾ ਸੋ ਅਸੀਂ ਇਸ ਗੱਲ ਦਾ ਅੱਜ ਜਿਹੜੇ ਅਮਰੀਕਾ ਦੇ ਲੀਡਰਾਂ ਦੇ ਨਾਲ ਮੇਰੀ ਗੱਲਬਾਤ ਹੋਈ ਉਹਨਾਂ ਦਾ ਮੈਂ ਧੰਨਵਾਦ ਕੀਤਾ ਜਿਨ੍ਹਾਂ ਨੇ ਕਿ ਇਸ ਕੰਮ ਦੇ ਵਿੱਚ ਸਾਡੀ ਹੈਲਪ ਕੀਤੀ ਆ ਜਿਨ੍ਹਾਂ ਵਿੱਚ ਕੇ ਕਮਲਾ ਹੈਰਸ ਜੀ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਆਨਰੇਬਲ ਉਹ ਸੀ ਰੋ ਖੰਨਾ ਜੀ ਜਿਹੜੇ ਸਾਡੇ ਇੱਥੇ ਮੈਂਬਰ ਪਾਰਲੀਮੈਂਟ ਨੇ ਤੇ ਕੌਂਗਰੈਸਮੈਨ ਨੇ ਉਹਦੇ ਨਾਲ-ਨਾਲ ਬ੍ਰੈਡ ਸ਼ਰਮਨ ਕੋਰੀ ਬੁਕਰ ਐਲੈਕਸ ਪਡਿਆ ਐਡਮ ਸ਼ੈਫ ਤੇ ਹੋਰ ਕਈ ਲੀਡਰਾਂ ਨਾਲ ਮੇਰੀ ਗੱਲਬਾਤ ਹੋਈ ਜਿਨ੍ਹਾਂ ਨੇ ਕਿ ਹੈਲਪ ਕੀਤੀ ਆ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਕਿਸ ਤਰ੍ਹਾਂ ਲੈ ਕੇ ਗਏ ਆ ਉਹ ਬੜੇ ਹੈਰਾਨ ਹੋਏ ਤੇ ਨਾਲ ਹੀ ਉਹਨਾਂ ਨੇ ਇਸ ਗੱਲ ਤੇ ਬਹੁਤ ਜ਼ਿਆਦਾ ਇਤਰਾਜ਼ ਵੀ ਕੀਤਾ ਕਿ ਇਸ ਕਿਸਮ ਦੀ ਜਿਹੜੀ ਹਿਊਮਨ ਰਾਈਟ ਵੈਲੇਸ਼ਨ ਉੱਥੇ ਹੋ ਰਹੀ ਆ ਤੇ ਇਹਦੇ ਖਿਲਾਫ ਜਿਹੜੀ ਬਾਤ ਚੱਕਣੀ ਆ ਇੰਟਰਨੈਸ਼ਨਲ ਲੈਵਲ ਤੇ ਬਣਦੀ ਆ ਜੋ ਵੀ ਭਾਈ ਸਾਹਿਬ ਨਾਲ ਕੀਤਾ ਗਿਆ ਜਾਂ ਉਹਨਾਂ ਦੀ ਜਿਹੜੀ ਟ੍ਰੀਟਮੈਂਟ ਕੀਤੀ ਗਈ ਇਹਦੀ ਅਸੀਂ ਇੱਥੋਂ ਬਰਜ਼ੋਰ ਨਿਖੇਦੀ ਕਰਦੇ ਆ ਤੇ ਆਸ ਕਰਦੇ ਆ ਕਿ ਜਿਹੜੀ ਸਰਕਾਰ ਆ ਉਹਨਾਂ ਨੂੰ ਜਲਤੋ ਜਲਦ ਇਹ ਜਿਹੜਾ ਐਨਐਸਏ ਦਾ ਕੇਸ ਆ ਇਹ ਚੋਂ ਰਿਲੀਜ਼ ਕਰਦੀ ਆ ਕਿਉਂਕਿ ਐਨਐਸਏ ਜਿਹੜੀ ਬੇਸਿਕਲੀ ਆ ਇਹ ਇੱਕ ਮੈਂ ਸ਼ੁਰੂ ਤੋਂ ਕਹਿੰਦਾ ਆ ਕਿ ਪ੍ਰੀਵੈਂਟਿਵ ਡਿਟੈਂਸ਼ਨ ਆ ਉਹ ਇਸ ਕੇਸ ਦੇ ਵਿੱਚ ਨਹੀਂ ਬਣਦੀ ਭਾਈ ਸਾਹਿਬ ਨੇ ਕੋਈ ਅਜਿਹਾ ਸੰਗੀਨ ਜੁਰਮ ਨਹੀਂ ਕੀਤਾ ਕਿ ਉਹਨਾਂ ਦੇ ਉੱਪਰ ਜਿਹੜੀ ਐਨਐਸਏ ਇਹ ਲੱਗੇ ਜਿਹੜੇ ਉਹਨਾਂ ਦੇ ਕ੍ਰਾਈਮਸ ਨੇ ਜਿਨ੍ਹਾਂ ਤੇ ਉਹਨਾਂ ਨੂੰ ਚਾਰਜ ਕੀਤਾ ਗਿਆ ਉਹ ਬੇਸਿਕਲੀ ਬੇਲੇਵਲ ਅਫੈਂਸਸ ਨੇ ਨੌਨ ਬੇਲੇਵਲ ਬਣਾਉਣ ਵਾਸਤੇ ਉਹਨਾਂ ਨੂੰ ਤਾਂ ਕਿ ਅੰਦਰ ਰੱਖ ਸਕੀਏ ਇਹ ਐਨਐਸਐਲ ਆਈ ਗਈ ਜਿਨੇ ਵੀ ਕੀਤਾ ਚਾਹੇ ਉਹ ਪੰਜਾਬ ਸਰਕਾਰ ਨੇ ਕੀਤਾ ਜਿਹੜੇ ਵੀ ਅਫਸਰਾਂ ਨੇ ਕੀਤਾ ਇਹ ਬਹੁਤ ਹੀ ਜ਼ਿਆਦਾ ਨਿੰਦਣਯੋਗ ਹੈ ਜੋ ਵੀ ਕੱਲ ਉਹਨਾਂ ਦੇ ਨਾਲ ਵਤੀਰਾ ਕੀਤਾ ਗਿਆ ਇਹਦੇ ਨਾਲ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਅਕਸ ਜਿਹੜਾ ਹੈਗਾ ਉਹ ਖਰਾਬ ਹੁੰਦਾ ਅਸੀਂ ਆਪਣੇ ਮੁਲਕ ਨੂੰ ਪਿਆਰ ਕਰਦੇ ਹਾਂ ਅਸੀਂ ਪੰਜਾਬ ਨੂੰ ਪਿਆਰ ਕਰਦੇ ਆ ਅਸੀਂ ਅਮਨ ਸ਼ਾਂਤੀ ਤੇ ਭਾਈਚਾਰੇ ਦੇ ਪ੍ਰਤੀਕ ਆ ਅਸੀਂ ਇਹ ਚਾਹੁੰਦੇ ਆ ਕਿ ਸਾਰੀਆਂ ਕਮਿਊਨਿਟੀਜ਼ ਰਲ ਕੇ ਰਹਿਣ ਤੇ ਅਮਰੀਕਾ ਦੇ ਵਿੱਚ ਅਸੀਂ ਸਾਰੇ ਰਲ ਕੇ ਰਹਿਨੇ ਆ ਪਰ ਜਿਸ ਕਿਸਮ ਦਾ ਇਹ ਜਿਹੜਾ ਵਤੀਰਾ ਕੀਤਾ ਗਿਆ ਇਹਨਾਂ ਦੇ ਨਾਲ ਤੇ ਇਕੱਲਾ ਇਹ ਹੀ ਨਹੀਂ ਇਹਦੇ ਨਾਲ ਨਾਲ ਜਿਹੜੇ ਕੁਝ ਉੱਥੇ ਲੀਡਰਾਂ ਨੇ ਬਿਆਨ ਦਿੱਤੇ ਜਿਨ੍ਹਾਂ ਨੇ ਕਿ ਇਹ ਕਹਤਾ ਕਿ ਇਹਨਾਂ ਨੂੰ ਰਿਲੀਜ਼ ਕਰਨਾ ਤਾਂ ਇਸ ਤਰ੍ਹਾਂ ਜਿਵੇਂ ਕਿ ਕੱਲ ਨੂੰ ਇੱਕ ਵੱਡੇ ਗੈਂਗਸਟਰ ਨੂੰ ਵੀ ਰਿਲੀਜ਼ ਕੀਤਾ ਜਾਵੇ ਇਹ ਉਤੋਂ ਵੀ ਜ਼ਿਆਦਾ ਮਨਿੰਦਨਯੋਗ ਆ ਭਾਈ ਸਾਹਿਬ ਇੱਕ ਇਲੈਕਟਿਡ ਰੈਪ੍ਰੈਜ਼ੈਂਟੇਟਿਵ ਨੇ ਜਿਨ੍ਹਾਂ ਨੂੰ ਕਿ 197000 ਵੋਟਾਂ ਨਾਲ ਜਿੱਤ ਮਿਲੀ ਆ ਤੇ ਉਹਨਾਂ ਨੂੰ ਸਾਰੇ ਵਰਗਾਂ ਦੇ ਲੋਕਾਂ ਨੇ ਵੋਟਾਂ ਪਾਈਆਂ ਨੇ ਉਹਨਾਂ ਨੇ ਜਦੋਂ ਸੰਵਿਧਾਨ ਦੀ ਸੌਂਹ ਹੀ ਚੱਕ ਲਈ ਇਹਦਾ ਮਤਲਬ ਹੈ ਵੀ ਉਹ ਇਸ ਗੱਲ ਤੇ ਵਚਨਬੱਧ ਨੇ ਕਿ ਜੋ ਲਾਅ ਆਫ ਦਾ ਲੈਂਡ ਆ ਜੋ ਕਾਨੂੰਨ ਆ ਉਹਨੂੰ ਉਹ ਮੰਨਣਗੇ ਕਿ ਜਦੋਂ ਕਾਨੂੰਨ ਨੂੰ ਮੰਨਣ ਦੀ ਸੌਂਹ ਹੀ ਚੱਕ ਲਈ ਤੇ ਉਹਦੇ ਚ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਉਹਨਾਂ ਨੂੰ ਦੁਬਾਰਾ ਐਨਐਸਏ ਚ ਰੱਖਣਾ ਇੰਨੀ ਕਾਲੀ-ਕਾਲੀ ਵਾਪਸ ਲਿਜਾਣਾ ਤੇ ਉੱਥੋਂ ਦੇ ਲੀਡਰਾਂ ਦੇ ਬਿਆਨ ਆਉਣੇ ਇਹਨਾਂ ਨੂੰ ਛੱਡਣ ਦੇ ਨਾਲ ਪਤਾ ਨਹੀਂ ਅਮਨ ਸ਼ਾਂਤੀ ਤੇ ਕੀ ਭੰਗ ਹੋ ਜੂਗਾ ਇਹ ਜਿੰਨੇ ਵੀ ਇਹਦੀ ਨਿੰਦਾ ਕੀਤੀ ਜਾ ਸਕੀ ਓਨੀ ਘੱਟ ਆ ਇੱਕ ਉਹ ਬੰਦੇ ਜਿਹੜੇ ਕਿ ਆਪ ਹਾਰੇ ਹੋਏ ਆ ਇਹ ਉਹਨਾਂ ਪਾਰਟੀਆਂ ਨੂੰ ਬਿਲੋਂਗ ਕਰਦੇ ਜਿਹੜੀਆਂ ਪਾਰਟੀਆਂ ਹਾਰ ਗਈਆਂ ਇੱਕ ਵੀ ਸੀਟ ਨਹੀਂ ਆਈ ਤੇ ਇੱਕ ਲੋਕਾਂ ਦਾ ਜਿਹੜਾ ਜਿੱਤਿਆ ਹੋਇਆ ਨਮਾਇੰਦਾ ਉਹਦੇ ਬਾਰੇ ਇਸ ਤਰ੍ਹਾਂ ਦੀ ਜਿਹੜੀ ਸ਼ਬਦਾਵਲੀ ਵਰਤਣੀ ਉਹਨੂੰ ਇੱਕ ਗੈਂਗਸਟਰ ਦੇ ਨਾਲ ਮਿਲਾਉਣਾ ਇਸ ਤੋਂ ਵੱਧ ਹੋਰ ਮਾੜੀ ਗੱਲ ਤੇ ਨਿੰਦਣ ਵਾਲੀ ਕੀ ਹੋ ਸਕਦੀ ਆ ਤੇ ਅਸੀਂ ਇਹਦੀ ਐਨਆਰਆਈਆਂ ਵੱਲੋਂ ਬਾਰ ਦੇ ਸਿੱਖਾਂ ਵੱਲੋਂ ਪੰਜਾਬੀਆਂ ਵੱਲੋਂ ਇਸ ਬਿਆਨ ਦੀ ਜਿਹੜੀ ਆ ਉਹ ਪ੍ਰਜ਼ੋਰ ਨਖੇਦੀ ਕਰਦੇ ਆ ਤੇ ਜਿਸ ਕਿਸਮ ਦਾ ਟ੍ਰੀਟਮੈਂਟ ਇਹਨਾਂ ਨੂੰ ਪੰਜਾਬ ਸਰਕਾਰ ਨੇ ਕੀਤਾ ਉਹਦੀ ਵੀ ਨਖੇਦੀ ਕਰਦੇ ਆ ਇਹ ਜਿਹੜੇ ਇਨਕਲਾਬ ਦੇ ਨਾਅਰੇ ਮਾਰਦੇ ਨੇ ਇਹਨਾਂ ਨੂੰ ਘਟੋ ਘਟੇ ਪਤਾ ਹੋਣਾ ਚਾਹੀਦਾ ਕਿ ਜਿਹੜੀ ਸ਼ਹੀਦ ਭਗਤ ਸਿੰਘ ਦੀ ਫੋਟੋ ਇਹਨਾਂ ਨੇ ਪਿੱਛੇ ਲਾਈ ਆ ਉਹ ਸ਼ਹੀਦ ਭਗਤ ਸਿੰਘ ਇਸ ਕਿਸਮ ਦਾ ਵਤੀਰਾ ਜਿਹੜਾ ਸੀ ਜਾਂ ਇਸ ਕਿਸਮ ਦੇ ਜਿਹੜੇ ਜਿਹੜੇ ਕਾਨੂੰਨ ਸੀ ਉਹਨਾਂ ਦੇ ਹਮੇਸ਼ਾ ਵਿਰੋਧੀ ਰਹੇ ਨੇ ਕਿ ਜਿਸ ਕਿਸਮ ਦਾ ਇਹਨਾਂ ਨੇ ਵਤੀਰਾ ਭਾਈ ਸਾਹਿਬ ਦੇ ਨਾਲ ਕੱਲ ਕੀਤਾ ਇਹ ਇਹ じゃ ਤਾਂ ਇੱਕ ਜਿਹੜਾ ਕੋਈ ਆਮ ਇਨਸਾਨ ਆ ਉਹਦੇ ਨਾਲ ਵੀ ਨਹੀਂ ਹੋਣਾ ਚਾਹੀਦਾ ਤੇ ਇੱਕ ਚੁਣੇ ਹੋਏ ਨਮਾਇੰਦੇ ਨੂੰ ਜਿਸ ਤਰ੍ਹਾਂ ਲਿਆਂਦਾ ਗਿਆ ਜਿਸ ਹਾਲਾਤ ਦੇ ਵਿੱਚ ਉਥੋਂ ਵਾਪਸ ਕੀਤਾ ਗਿਆ ਤੇ ਜਿਸ ਤਰ੍ਹਾਂ ਬਖਤਰਬੰਦ ਗੱਡੀਆਂ ਦੇ ਵਿੱਚ ਪਾਰਲੀਮੈਂਟ ਚ ਲਿਜਾਇਆ ਗਿਆ ਵੀ ਜਿਵੇਂ ਕਿਤੇ ਪਤਾ ਨਹੀਂ ਕਿੰਨਾ ਕੁ ਵੱਟਾ ਖਤਰਾ ਉਹਨਾਂ ਤੋਂ ਇਹ ਨਾ ਕੇਵਲ ਭਾਈ ਸਾਹਿਬ ਦੀ ਇਨਸਲਟ ਆ ਇਹ ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਪੰਜਾਬੀਆਂ ਉਹਨਾਂ ਦੀ ਇਨਸਲਟ ਆ ਅਸੀਂ ਇਹਦੀ ਨਖੇਦੀ ਕਰਦੇ ਆ ਤੇ ਇਹਦੇ ਨਾਲ ਹੀ ਭਾਈ ਸਰਬਜੀਤ ਸਿੰਘ ਜੀ ਜਿਹੜੇ ਕਿ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੇ ਇਹਦੇ ਵਿੱਚ ਬਹੁਤ ਯੋਗਦਾਨ ਪਾਇਆ ਇਹ ਜਿਹੜਾ ਪ੍ਰਾਲਾ ਸੀ ਇਹ ਪ੍ਰਾਲਾ ਸ਼ੁਰੂ ਦੇ ਵਿੱਚ ਅਸੀਂ ਇੱਥੋਂ ਬਾਹਰੋਂ ਤੇ ਭਾਈ ਸਾਹਿਬ ਨੇ ਰੰਬਿਆ ਇਹਦੇ ਵਿੱਚ ਜਿਹੜੇ ਅਮਰੀਕਾ ਦੇ ਲੀਡਰਾਂ ਨੇ ਖਾਸ ਯੋਗਦਾਨ ਪਾਇਆ ਮੈਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਉਹਨਾਂ ਵਿੱਚ ਜਿਹੜੇ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਰੋਖਾਨਾ ਜੀ ਤੇ ਉਹਨਾਂ ਦੇ ਨਾਲ-ਨਾਲ ਜਿਹੜੇ ਹੋਰ ਸੈਂਟਰ ਪਹਿਲਾਂ ਨਾਂ ਲਏ ਨੇ ਉਹ ਵੀ ਨੇ ਇਹਨਾਂ ਦੇ ਜਿਹੜੇ ਹੈਗੇ ਯਤਨ ਉਹਨਾਂ ਕਰਕੇ ਸੰਭਵ ਹੋਇਆ ਭਾਈ ਸਰਬਜੀਤ ਸਿੰਘ ਜੀ ਖਾਲਸਾ ਜਿਨ੍ਹਾਂ ਨੇ ਕਿ ਉਥੋਂ ਦੇ ਸਪੀਕਰ ਸਾਹਿਬ ਨੂੰ ਮਿਲ ਕੇ ਇਹ ਮੰਗ ਠਾਈ ਤੇ ਉਹਨਾਂ ਨੇ ਵੀ ਬੜੇ ਯਤਨ ਕੀਤੇ ਤੇ ਹੁਣ ਅਸੀਂ ਆਸ ਕਰਦੇ ਹਾਂ ਉਮੀਦ ਕਰਦੇ ਹਾਂ ਭਾਰਤ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਇਹ ਭਾਈ ਅਮਰਤਪਾਲ ਸਿੰਘ ਦੀ ਜਿਹੜੀ ਐਨਐਸਏ ਖਤਮ ਕੀਤੀ ਜਾਵੇ ਉਹਨਾਂ ਨੂੰ ਇਥੋਂ ਜਿੰਨੀ ਵੀ ਛੇਤੀ ਆ ਰਿਲੀਜ਼ ਕੀਤਾ ਜਾ ਸਕੇ ਤਾਂ ਕਿ ਉਹ ਆਪਣੇ ਇਲਾਕੇ ਦੇ ਲੋਕ ਨੇ ਉਹਨਾਂ ਦੀ ਸੇਵਾ ਕਰ ਸਕਣ ਇਹ ਹੀ ਸਾਡੀ ਕਾਮਨਾ ਸਤਿ ਸ਼੍ਰੀ ਅਕਾਲ ਜੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ